ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ Punjabi Jeevan ਚੈਨਲ ਵਿੱਚ ਸਵਾਗਤ ਹੈ। ਅੱਜ ਫੇਰ ਅਸੀਂ ਗੱਲ ਕਰਦੇ ਹਾਂ ਆਪਣੀ ਪਿਆਰੀ ਮਹਿਕ ਭੈਣ ਬਾਰੇ। ਉਹੀ ਮਹਿਕ ਜਿਸ ਨੇ ਹਮੇਸ਼ਾ ਲੋਕਾਂ ਦੇ ਦਿਲ ਜਿੱਤੇ, ਜਿਸ ਨੇ ਹਮੇਸ਼ਾ ਪਿਆਰ ਦਿੱਤਾ, ਕਦੇ ਨਫ਼ਰਤ ਨਹੀਂ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮਹਿਕ ਭੈਣ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਅਫਵਾਹਾਂ ਚੱਲ ਰਹੀਆਂ ਹਨ। ਕੋਈ ਕਹਿੰਦਾ ਮਹਿਕ ਦਾ ਤਲਾਕ ਹੋ ਗਿਆ, ਕੋਈ ਕਹਿੰਦਾ ਉਸ ਦੀ ਆਪਣੇ ਸਹੁਰੇ ਪਰਿਵਾਰ ਨਾਲ ਬਣਦੀ ਨਹੀਂ ਤੇ ਕੁਝ ਤਾਂ ਇਹ ਵੀ ਕਹਿ ਰਹੇ ਹਨ ਕਿ ਉਹ ਆਪਣੇ ਪਤੀ ਰਵੀ ਤੋਂ ਅਲੱਗ ਰਹਿ ਰਹੀ ਹੈ। ਹੁਣ ਸਵਾਲ ਇਹ ਹੈ ਕਿ ਸੱਚਾਈ ਆਖਰਕਾਰ ਕੀ ਹੈ? ਮਹਿਕ ਭੈਣ ਹੁਣ ਕੈਨੇਡਾ ਪਹੁੰਚ ਚੁੱਕੀ ਹੈ, ਪਰ ਲੋਕ ਹੈਰਾਨ ਹਨ ਕਿ ਉਹ ਟੋਰਾਂਟੋ ਦੀ ਬਜਾਏ ਕੈਲਗਰੀ ਵਿੱਚ ਕਿਉਂ ਹੈ। ਉਸ ਦੇ ਇੰਸਟਾਗ੍ਰਾਮ ਤੇ ਆਉਣ ਵਾਲੀਆਂ ਵੀਡੀਓਜ਼ ਵਿੱਚ ਉਹ ਕੈਲਗਰੀ ਵਿੱਚ ਦਿਖਾਈ ਦੇ ਰਹੀ ਹੈ, ਜਦੋਂ ਕਿ ਉਸ ਦਾ ਪਤੀ ਰਵੀ ਅਜੇ ਵੀ ਟੋਰਾਂਟੋ ਵਿੱਚ ਹੈ। ਇੱਥੇ ਹੀ ਲੋਕਾਂ ਦੇ ਮਨਾਂ ਵਿੱਚ ਸਵਾਲ ਉੱਠਣ ਲੱਗ ਪਏ ਹਨ ਕਿ ਮਹਿਕ ਆਪਣੇ ਪਤੀ ਨਾਲ ਨਹੀਂ ਰਹਿ ਰਹੀ, ਕੀ ਉਹ ਆਪਣੇ ਪਰਿਵਾਰ ਨਾਲ ਨਾਰਾਜ਼ ਹੈ ਜਾਂ ਫਿਰ ਇਹ ਸਭ ਸਿਰਫ ਲੋਕਾਂ ਦੇ ਬਣਾਏ ਅਨੁਮਾਨ ਹਨ। ਜਦੋਂ ਮਨਿੰਦਰ ਮਾਂਗਟ ਵੀਰ ਦਾ ਬਲੌਗ ਆਇਆ ਸੀ, ਉਹਨਾਂ ਦੇ ਬਲੌਗ ਵਿੱਚ ਰਵੀ ਨੂੰ ਉਹਨਾਂ ਦੇ ਨਾਲ ਦੇਖਿਆ ਗਿਆ ਅਤੇ ਉਹ ਮਹਿਕ ਦੇ ਪਰਿਵਾਰ ਕੋਲ ਜਾ ਕੇ ਆਉਣ ਦੀ ਗੱਲ ਕਰ ਰਹੇ ਸਨ। ਇਸ ਤਰ੍ਹਾਂ ਤਾਂ ਇਹ ਸਾਬਤ ਹੁੰਦਾ ਹੈ ਕਿ ਦੋਵਾਂ ਪਰਿਵਾਰਾਂ ਵਿੱਚ ਕੋਈ ਵਿਸ਼ੇਸ਼ ਦੂਰੀ ਨਹੀਂ ਹੈ, ਪਰ ਫਿਰ ਵੀ ਲੋਕਾਂ ਦੇ ਮਨਾਂ ਵਿੱਚ ਗੁੰਝਲ ਬਣੀ ਹੋਈ ਹੈ। ਸੱਚ ਪੁੱਛੋ ਤਾਂ ਅਸੀਂ ਸਭ ਨੇ ਉਹ ਸਮਾਂ ਵੀ ਵੇਖਿਆ ਜਦੋਂ ਮਹਿਕ ਭੈਣ ਬਿਮਾਰੀ ਨਾਲ ਜੂਝ ਰਹੀ ਸੀ। ਉਸ ਵੇਲੇ ਰਵੀ ਵੀਰ ਤੇ ਮਾਂਗਟ ਪਰਿਵਾਰ ਨੇ ਉਸ ਦਾ ਹਰ ਕਦਮ ਤੇ ਸਾਥ ਦਿੱਤਾ ਸੀ। ਉਸ ਨੇ ਇਲਾਜ ਵੀ ਆਪਣੇ ਸਹੁਰੇ ਪਰਿਵਾਰ ਵਿੱਚ ਰਹਿ ਕੇ ਕਰਾਉਣਾ ਸ਼ੁਰੂ ਕੀਤਾ ਸੀ। ਫਿਰ ਇਹ ਬਦਲਾਅ ਕਿਵੇਂ ਆ ਗਿਆ? ਕੀ ਇਹ ਸਿਰਫ ਸੋਸ਼ਲ ਮੀਡੀਆ ਦਾ ਭਰਮ ਹੈ ਜਾਂ ਫਿਰ ਸੱਚਮੁੱਚ ਕੁਝ ਅਜਿਹਾ ਹੋਇਆ ਜੋ ਕਿ ਲੋਕਾਂ ਤੋਂ ਲੁਕਿਆ ਹੋਇਆ ਹੈ? ਬਹੁਤ ਲੋਕਾਂ ਦਾ ਕਹਿਣਾ ਹੈ ਕਿ ਇਹ ਸਾਰਾ ਡਰਾਮਾ ਸਿਰਫ ਚੈਨਲ ਵਧਾਉਣ ਲਈ ਕੀਤਾ ਜਾ ਰਿਹਾ ਹੈ, ਪਰ ਜਦੋਂ ਅਸੀਂ ਦੇਖਦੇ ਹਾਂ ਕਿ ਮਹਿਕ ਭੈਣ ਵੱਲੋਂ ਅਜੇ ਤੱਕ ਕੋਈ ਨਵੀਂ ਵੀਡੀਓਜ਼ ਵੀ ਨਹੀਂ ਆਈ, ਤਾਂ ਇਹ ਗੱਲ ਕਾਫੀ ਹੱਦ ਤੱਕ ਸਹੀ ਨਹੀਂ ਲੱਗਦੀ। ਸਾਡੀ ਵੀ ਇਹੀ ਅਰਦਾਸ ਹੈ ਕਿ ਸਾਰਾ ਕੁਝ ਸਿਰਫ ਗਲਤਫਹਿਮੀ ਹੋਵੇ, ਕਿਉਂਕਿ ਜਿਵੇਂ ਅਸੀਂ ਮਾਂਗਟ ਪਰਿਵਾਰ ਨੂੰ ਜਾਣਦੇ, ਉਹ ਇੱਕ ਬਹੁਤ ਹੀ ਸੁਲਝਿਆ ਹੋਇਆ ਪਰਿਵਾਰ ਹੈ ਤੇ ਸਭ ਨੂੰ ਪਿਆਰ ਕਰਨ ਵਾਲੇ ਲੋਕ ਹਨ। ਜੀਵਨ ਵਿੱਚ ਕਈ ਵਾਰ ਅਜਿਹੇ ਮੌਕੇ ਆਉਂਦੇ ਹਨ ਜਦੋਂ ਰਿਸ਼ਤਿਆਂ ਵਿੱਚ ਦੂਰੀਆਂ ਬਣ ਜਾਂਦੀਆਂ ਹਨ, ਪਰ ਇਹ ਦੂਰੀਆਂ ਹਮੇਸ਼ਾ ਲਈ ਨਹੀਂ ਹੁੰਦੀਆਂ। ਰੱਬ ਕਰੇ ਉਹ ਦਿਨ ਜਲਦੀ ਆਵੇ ਜਦੋਂ ਮਹਿਕ, ਰਵੀ ਤੇ ਪੂਰਾ ਮਾਂਗਟ ਪਰਿਵਾਰ ਇਕੱਠੇ ਮੁਸਕਰਾਉਂਦੇ ਹੋਏ ਆਪਣੇ ਬਲੌਗ ਸਾਡੇ ਨਾਲ ਸਾਂਝੇ ਕਰਨ।
ਅਸੀਂ ਸਭ ਦਰਸ਼ਕਾਂ ਦੀ ਤਰਫੋਂ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜਲਦੀ ਤੋਂ ਜਲਦੀ ਮਾਂਗਟ ਪਰਿਵਾਰ ਦੀਆਂ ਵਧੀਆ ਵਧੀਆ ਵੀਡੀਓ ਸਾਡੇ ਸਾਹਮਣੇ ਆਉਣ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਨੂੰ ਵੀ ਔਨ ਜ਼ਰੂਰ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।